Night Shift ਦੇ ਕਰਮਚਾਰੀ ਸਾਵਧਾਨ, ਨੀਂਦ ਦੀ ਕਮੀ ਕਾਰਨ ਹੋ ਸਕਦਾ ਹੈ CANCER. ਜੇਕਰ ਤੁਸੀਂ ਬਚਣਾ ਹੈ ਤਾਂ ਹੁਣੇ ਹੀ ਕਰ ਲਓ ਆ ਕੰਮ। ਅੱਜ ਕੱਲ੍ਹ ਦੀ ਜੋ ਦੌੜ ਭੱਜ ਭਰੀ ਜ਼ਿੰਦਗੀ ਹੈ, ਇਸ ਦੌਰਾਨ ਲੋਕ ਜੋ ਨੇ ਕਈ ਡੇ ਸ਼ਿਫਟ ਦੇ ਵਿੱਚ ਨੌਕਰੀ ਕਰਦੇ ਨੇ, ਕਈ Night Shift ਦੇ ਵਿੱਚ ਨੌਕਰੀ ਕਰਦੇ ਨੇ, ਤਾਂ ਕਈ ਲੋਕ ਅਜਿਹੇ ਨੇ ਜਿਹੜੇ ਦਿਨੇ ਵੀ ਨੌਕਰੀ ਕਰਕੇ ਆਉਂਦੇ ਨੇ ਤਾਂ ਕੁਝ ਸਮਾਂ ਰੁਕਦੇ ਨੇ ਘਰ ਦੇ ਵਿੱਚ, ਫਿਰ ਰਾਤ ਨੂੰ ਨੌਕਰੀ ਕਰਦੇ ਨੇ ਜਾਂ ਪਾਰਟ ਟਾਈਮ ਹੋਰ ਨੌਕਰੀ ਕਰਦੇ ਨੇ। ਤਾਂ ਇਸ ਦੌਰਾਨ ਜੋ ਨੀਂਦ ਹੈ ਕਿਤੇ ਨਾ ਕਿਤੇ ਉਸਦੀ ਕਮੀ ਜ਼ਿੰਦਗੀ ਦੇ ਵਿੱਚ ਆ ਜਾਂਦੀ ਹੈ। ਖਾਸ ਕਰਕੇ ਜਿਹੜੇ ਲੋਕ Night Shift ਦੇ ਵਿੱਚ ਕੰਮ ਕਰਦੇ ਨੇ, ਉਹ ਨੀਂਦ ਜੋ ਹੈ, ਜੋ ਰਾਤ ਨੂੰ ਨੀਂਦ ਆਉਣੀ ਹੁੰਦੀ ਹੈ, ਦਿਨ ਦੇ ਵਿੱਚ ਭਾਵੇਂ ਤੁਸੀਂ ਬਾਰਾਂ ਘੰਟੇ ਸੋ ਜਾਓ, ਪਰ ਰਾਤ ਨੂੰ ਜੇਕਰ ਤੁਸੀਂ ਛੇ ਜਾਂ ਸੱਤ ਘੰਟੇ ਵੀ ਸੋ ਰਹੇ ਹੋ ਤਾਂ ਉਹ ਨੀਂਦ ਜੋ ਹੈ ਦਿਨ ਦੀ ਨੀਂਦ ਦਾ ਮੁਕਾਬਲਾ ਰਾਤ ਦੀ ਨੀਂਦ ਦੇ ਨਾਲ ਕਦੇ ਵੀ ਨਹੀਂ ਹੋ ਸਕਦਾ। ਪਰ ਹੁਣ ਇੱਕ ਖੁਲਾਸਾ ਹੋ ਗਿਆ, ਵੱਡਾ ਖੁਲਾਸਾ ਹੋਇਆ, ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਜੇਕਰ ਤੁਸੀਂ ਨੀਂਦ ਪੂਰੀ ਤਰ੍ਹਾਂ ਨਹੀਂ ਲੈ ਰਹੇ, ਖਾਸ ਕਰਕੇ ਰਾਤ ਨੂੰ ਤੁਸੀਂ ਨਹੀਂ ਸੋ ਰਹੇ, ਤਾਂ ਤੁਹਾਨੂੰ CANCER ਹੋ ਸਕਦਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। CANCER ਦਾ ਖਤਰਾ ਰਾਤ ਨੂੰ ਜਾਗਣ ਵਾਲਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਬਹੁਤ ਤਰ੍ਹਾਂ ਦੇ CANCER ਦੱਸੇ ਗਏ ਨੇ। ਸੋ ਕਿਉਂ ਇਹ ਖਤਰਾ ਹੈ, ਕਿਵੇਂ ਬਚਿਆ ਜਾ ਸਕਦਾ ਹੈ, ਕਿਵੇਂ ਤੇ ਕਿਹੜਾ-ਕਿਹੜਾ CANCER ਸਿਰਫ ਨੀਂਦ ਦੀ ਕਮੀ ਕਰਕੇ ਹੋ ਸਕਦਾ ਹੈ, ਆਓ ਜਾਣਦੇ ਹਾਂ। ਬਹੁਤ ਸਾਰੇ ਲੋਕ ਸ਼ਹਿਰੀ ਜੀਵਨ ਦੇ ਵਿੱਚ Night Shift ਕਰਦੇ ਨੇ। ਦੂਜੇ ਪਾਸੇ ਕਈ ਤਰ੍ਹਾਂ ਦੀਆਂ ਮਜਬੂਰੀਆਂ ਅਤੇ ਕਈ ਬੁਰੀਆਂ ਆਦਤਾਂ ਕਾਰਨ ਅੱਜਕੱਲ੍ਹ ਲੋਕਾਂ ਨੂੰ ਦੇਰ ਰਾਤ ਤੱਕ ਜਾਗਦੇ ਰਹਿਣ ਦੀ ਆਦਤ ਪੈ ਗਈ ਹੈ। ਜੇਕਰ ਤੁਸੀਂ ਵੀ ਇਹਨਾਂ ਚੋਂ ਇੱਕ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਰਾਤ ਦੀ ਨੀਂਦ ਖਰਾਬ ਕਰਨ ਦੇ ਨਾਲ CANCER ਵੀ ਹੋ ਸਕਦਾ ਹੈ। ਇਹ ਗੱਲ ਇੱਕ ਖੋਜ ਦੇ ਵਿੱਚ ਸਾਹਮਣੇ ਆਈ ਹੈ। ਦਰਅਸਲ ਸਾਡਾ ਇੱਕ ਹਾਰਮੋਨ ਇਸ ਦੇ ਲਈ ਜ਼ਿੰਮੇਵਾਰ ਹੈ। ਇਹ ਹਾਰਮੋਨ ਕਾਰਨ ਸਾਡੀ ਜੈਵਿਕ ਘੜੀ ਖਰਾਬ ਹੋ ਜਾਂਦੀ ਹੈ। ਜਦੋਂ ਜੀਵ ਵਿਗਿਆਨਕ ਘੜੀ ਖਰਾਬ ਹੋ ਜਾਂਦੀ ਹੈ ਤਾਂ ਛਾਤੀ, ਕੋਲਨ, ਅੰਡਕੋਸ਼ ਅਤੇ ਪ੍ਰੋਸਟੇਟ CANCER ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਇੰਨਾ ਹੀ ਨਹੀਂ, ਇਹ ਪੂਰੇ ਸਰੀਰ ਨੂੰ ਪ੍ਰਭਾਵਿਤ ਕਰਦੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਮੈਲਾਟੋਨਿਨ ਇੱਕ ਹਾਰਮੋਨ ਹੈ। ਮੈਲਾਟੋਨਿਨ ਹਾਰਮੋਨ ਰਾਤ ਨੂੰ ਜ਼ਿਆਦਾ ਨਿਕਲਦਾ ਹੈ। ਇਹ ਦਿਮਾਗ ਤੋਂ ਨਿਕਲਦਾ ਹੈ ਅਤੇ ਪੂਰੇ ਸਰੀਰ ਨੂੰ ਆਰਾਮ ਦਿੰਦਾ ਹੈ ਅਤੇ ਤੁਹਾਨੂੰ ਡੂੰਘੀ ਨੀਂਦ ਆਉਂਦੀ ਹੈ। ਹਨੇਰਾ ਹੋਣ ਤੇ ਇਹ ਹਾਰਮੋਨ ਜ਼ਿਆਦਾ ਰਿਲੀਜ਼ ਹੁੰਦਾ ਹੈ। ਬਦਕਿਸਮਤੀ ਦੇ ਨਾਲ ਅੱਜਕੱਲ੍ਹ ਬਹੁਤੇ ਲੋਕ ਦੇਰ ਰਾਤ ਤੱਕ ਰੋਸ਼ਨੀ ਵਿੱਚ ਰਹਿੰਦੇ ਨੇ। ਇਸ ਕਾਰਨ ਮੈਲਾਟੋਨਿਨ ਹਾਰਮੋਨ ਵੀ ਘੱਟ ਪੈਦਾ ਹੋਣ ਲੱਗਾ ਹੈ। ਮੈਲਾਟੋਨਿਨ ਹਾਰਮੋਨ ਦਾ ਕੰਮ ਸਿਰਫ ਨੀਂਦ ਲਿਆਉਣਾ ਹੀ ਨਹੀਂ ਹੁੰਦਾ, ਸਗੋਂ ਇਹ ਸਰੀਰ ਦੇ ਸਰਕੇਡੀਅਨ ਰਿਦਮ ਨੂੰ ਵੀ ਕੰਟਰੋਲ ਕਰਦਾ ਹੈ। ਜੇਕਰ ਸਰਕੇਡੀਅਨ ਲੈਅ ਵਿਗੜਦੀ ਹੈ ਤਾਂ ਇਸ ਦੇ ਨਾਲ ਪੂਰੇ ਸਰੀਰ ਦੇ ਵਿੱਚ ਹਲਚਲ ਪੈਦਾ ਹੋ ਜਾਂਦੀ ਹੈ। ਖੋਜ ਦੇ ਵਿੱਚ ਪਾਇਆ ਗਿਆ ਕਿ ਸਰੀਰ ਦੇ ਵਿੱਚ ਮੈਲਾਟੋਨਿਨ ਦੇ ਪੱਧਰ ਅਤੇ ਕੋਲੋਰੈਕਟਲ, ਪ੍ਰੋਸਟੇਟ, ਛਾਤੀ, ਗੈਸਟ੍ਰਿਕ, ਅੰਡਕੋਸ਼, ਫੇਫੜੇ ਅਤੇ ਮੂੰਹ ਦੇ CANCER ਵਿਚਕਾਰ ਸਿੱਧਾ ਸੰਬੰਧ ਹੈ।
ਦਰਅਸਲ ਜਦੋਂ ਰਾਤ ਨੂੰ ਮੈਲਾਟੋਨਿਨ ਦਾ ਉਤਪਾਦਨ ਹੁੰਦਾ ਤਾਂ ਇਹ ਸੌਣ ਜਾਂ ਸੌਣ ਦਾ ਆਮ ਸਮਾਂ ਹੁੰਦਾ, ਪਰ ਜੇਕਰ ਕਿਸੇ ਕਾਰਨ ਜਾਂ ਕਿਸੇ ਕਾਰਨ ਤੁਸੀਂ ਚੰਗੀ ਤਰ੍ਹਾਂ ਨਹੀਂ ਸੌਂਦੇ ਹੋ ਤਾਂ ਸਰੀਰ ਦੇ ਵਿੱਚ ਮੈਲਾਟੋਨਿਨ ਦੀ ਮਾਤਰਾ ਘਟਣ ਲੱਗਦੀ ਹੈ। ਇਹ ਕਈ ਤਰ੍ਹਾਂ ਦੇ CANCER ਨੂੰ ਵਧਾਵਾ ਦਿੰਦਾ ਹੈ। ਇਸ ਲਈ ਰਾਤ ਦੀ ਸ਼ਿਫਟ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ CANCER ਦਾ ਖਤਰਾ ਵੱਧ ਜਾਂਦਾ ਹੈ। ਅਧਿਐਨ ਦੇ ਵਿੱਚ ਪਾਇਆ ਗਿਆ ਕਿ ਮੈਲਾਟੋਨਿਨ ਹਾਰਮੋਨ ਅਤੇ CANCER ਵਿਚਕਾਰ ਬਹੁਤ ਸਾਰੇ ਸਿੱਧੇ ਸੰਬੰਧ ਨੇ। ਮੈਲਾਟੋਨਿਨ ਦਿਨ ਦੇ ਰੋਸ਼ਨੀ ਦੇ ਵਿੱਚ ਕਮਜ਼ੋਰ ਰਹਿੰਦਾ ਹੈ, ਪਰ ਹਨੇਰੇ ਦੇ ਵਿੱਚ ਇਸ ਦਾ ਉਤਪਾਦਨ ਵੱਧ ਜਾਂਦਾ ਹੈ। ਮੈਲਾਟੋਨਿਨ CANCER ਦੇ ਵਿਰੁੱਧ ਪ੍ਰਤੀਰੋਧਕ ਪ੍ਰਤੀਕਿਰਿਆ ਨੂੰ ਸਰਗਰਮ ਕਰਦਾ ਹੈ, ਜਿਸ ਕਾਰਨ ਇਹ CANCER ਸੈੱਲਾਂ ਨੂੰ ਨਸ਼ਟ ਕਰਦਾ ਹੈ। ਇਹ ਸਰੀਰ ਦੇ ਵਿੱਚ CANCER ਨੂੰ ਮੈਟਾਸਟੇਸਾਈਜ਼ ਕਰਨ ਦੇ ਵਿੱਚ ਜਾਂ ਫੈਲਣ ਦੀ ਸਮਰੱਥਾ ਨੂੰ ਘਟਾਉਂਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਮੈਲਾਟੋਨਿਨ ਸੈੱਲਾਂ ਦੇ ਅੰਦਰ ਡੀਐਨਏ ਵਿੱਚ ਟੁੱਟਣ ਦੀ ਮੁਰੰਮਤ ਕਰਦਾ ਹੈ। ਦਰਅਸਲ CANCER ਸੈੱਲ ਉਦੋਂ ਵੱਧਦੇ ਨੇ ਜਦੋਂ ਡੀਐਨਏ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਫਾਇਦਾ ਉਠਾਉਂਦੇ ਹੋਏ CANCER ਸੈੱਲ ਵਧਣਾ ਤੇ ਫੈਲਣਾ ਸ਼ੁਰੂ ਕਰ ਦਿੰਦੇ ਨੇ। ਜੇਕਰ ਮੈਲਾਟੋਨਿਨ ਸਹੀ ਢੰਗ ਦੇ ਨਾਲ ਪੈਦਾ ਹੁੰਦਾ ਹੈ ਤਾਂ ਇਹ ਤੁਰੰਤ ਡੀਐਨਏ ਟੁੱਟਣ ਦੀ ਮੁਰੰਮਤ ਕਰਦਾ ਹੈ। ਇਹੀ ਕਾਰਨ ਹੈ ਕਿ ਅੱਜਕੱਲ੍ਹ CANCER ਦਾ ਇਲਾਜ ਵੀ ਮੈਲਾਟੋਨਿਨ ਥੈਰੇਪੀ ਦੇ ਨਾਲ ਕੀਤਾ ਜਾਂਦਾ ਹੈ।